ਦੋਸਤੋ ਸਟੋਰੀਜ਼ ਕਲਾਸਿਕ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸ਼ੁਰੂ ਕਰਦੇ ਹਾਂ ਅੱਜ ਦੀ ਪ੍ਰੇਰਣਾਦਾਇਕ ਕਹਾਣੀ ਇੱਕ ਸਾਧੂ ਜੋ ਪਿੰਡ ਤੋਂ ਥੋੜੀ ਦੂਰ ਸ਼ਾਂਤ ਇਲਾਕੇ ਵਿੱਚ ਆਪਣੇ ਇੱਕ ਚੇਲੇ ਨਾਲ ਰਹਿੰਦਾ ਸੀ ਉਹ ਨੇੜੇ-ਤੇੜੇ ਦੇ ਪਿੰਡਾਂ ਅਤੇ ਸ਼ਹਿਰਾਂ ਵਿੱਚ ਕਾਫੀ ਜ਼ਿਆਦਾ ਮਸ਼ਹੂਰ ਸਨ ਲੋਕ ਦੂਰੋਂ-ਦੂਰੋਂ ਚੱਲ ਕੇ ਆਪਣੀਆਂ ਸਮੱਸਿਆਵਾਂ ਦਾ ਹੱਲ ਕਰਵਾਉਣ ਲਈ ਉਹਨਾਂ ਕੋਲ ਆਉਂਦੇ ਸਨ ਅਤੇ ਉਹ ਖੁਸ਼ੀ-ਖੁਸ਼ੀ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਦੇ ਸਨ ਇੱਕ ਦਿਨ ਕੀ ਹੋਇਆ ਕਿ ਦੋ ਨੌਜਵਾਨ ਬਹੁਤ ਦੂਰੋਂ ਚੱਲ ਕੇ ਉਹਨਾਂ ਕੋਲ ਆਪਣੀ ਸਮੱਸਿਆ ਲੈ ਕੇ ਆਏ। ਸਾਧੂ ਨੇ ਉਹਨਾਂ ਦੇ ਚਿਹਰੇ ਵੱਲ ਦੇਖਿਆ ਕਿ ਉਹ ਬਹੁਤ ਨਿਰਾਸ਼ ਨਜ਼ਰ ਆ ਰਹੇ ਹਨ। ਤਾਂ ਸਾਧੂ ਨੇ ਉਹਨਾਂ ਨੂੰ ਸਤਿਕਾਰ ਨਾਲ ਅੰਦਰ ਆਉਣ ਲਈ ਕਿਹਾ। ਫਿਰ ਆਪਣੀ ਸਮਾਦੀ ਤੇ ਬੈਠ ਕੇ ਉਸ ਸਾਧੂ ਨੇ ਉਹਨਾਂ ਦੀ ਸਮੱਸਿਆ ਨੂੰ ਧਿਆਨਪੂਰਵਕ ਸੁਣਿਆ। ਪਹਿਲੇ ਮੁੰਡੇ ਨੇ ਕਿਹਾ ਕਿ ਮਹਾਤਮਾ ਜੀ, ਅਸੀਂ ਸੁਣਿਆ ਹੈ ਕਿ ਤੁਹਾਡੇ ਕੋਲ ਹਰ ਸਮੱਸਿਆ ਦਾ ਹੱਲ ਹੈ। ਜੋ ਕੋਈ ਵੀ ਤੁਹਾਡੇ ਕੋਲ ਆਪਣੀ ਸਮੱਸਿਆ ਲੈ ਕੇ ਆਉਂਦਾ ਹੈ, ਉਹ ਖਾਲੀ ਹੱਥ ਨਹੀਂ ਜਾਂਦਾ। ਅਸੀਂ ਵੀ ਤੁਹਾਡੇ ਕੋਲ ਬਹੁਤ ਵੱਡੀ ਉਮੀਦ ਲੈ ਕੇ ਆਏ ਹਾਂ ਤਾਂ ਅਗੋ ਮਹਾਤਮਾ ਨੇ ਬੜੀ ਨਿਮਰਤਾ ਨਾਲ ਕਿਹਾ ਬੱਚਾ ਤੁਸੀਂ ਆਪਣੀ ਸਮੱਸਿਆ ਸਾਨੂੰ ਬੇਫਿਕਰ ਹੋ ਕੇ ਦੱਸੋ ਫਿਰ ਦੂਜੇ ਮੁੰਡੇ ਨੇ ਸਾਰੀ ਗੱਲ ਦੱਸੀ ਕਿ ਮਹਾਤਮਾ ਜੀ ਅਸੀਂ ਇਸ ਪਿੰਡ ਵਿੱਚ ਨਵੇਂ ਆਏ ਹਾਂ ਸਾਨੂੰ ਇਸ ਪਿੰਡ ਦੇ ਮਾਹੌਲ ਬਾਰੇ ਬਿਲਕੁਲ ਨਹੀਂ ਪਤਾ ਸਾਨੂੰ ਲੋਕਾਂ ਨੇ ਦੱਸਿਆ ਹੈ ਕਿ ਉੱਥੋਂ ਦੇ ਲੋਕ ਬੜੇ ਹੀ ਬਦਮਾਸ਼ ਹਨ ਅਤੇ ਇੱਥੋਂ ਦੇ ਇਲਾਕੇ ਨੂੰ ਬਦਮਾਸ਼ਾਂ ਦਾ ਇਲਾਕਾ ਕਿਹਾ ਜਾਂਦਾ ਹੈ ਸੜਕ ਤੋਂ ਲੰਘਦੇ ਲੋਕਾਂ ਨੂੰ ਛੇੜਿਆ ਜਾਂਦਾ ਹੈ ਅਤੇ ਆਉਂਦੇ ਜਾਂਦੇ ਲੋਕਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਹਨ ਕੁਝ ਬਦਮਾਸ਼ ਸ਼ਰਾਬ ਪੀ ਕੇ ਲੋਕਾਂ ਨੂੰ ਤੰਗ ਕਰਦੇ ਹਨ ਜੋ ਵੀ ਲੋਕ ਉੱਥੋਂ ਦੀ ਲੰਘਦੇ ਹਨ ਉਹਨਾਂ ਨਾਲ ਕਈ ਵਾਰੀ ਤਾਂ ਬਦਮਾਸ਼ ਹੱਥੋਪਾਈ ਹੋ ਜਾਂਦੇ ਹਨ ਉਹਨਾਂ ਨੇ ਕਿਹਾ ਮਹਾਤਮਾ ਜੀ ਅਸੀਂ ਪਰੇਸ਼ਾਨ ਹੋ ਗਏ ਹਾਂ ਤੁਸੀਂ ਹੀ ਦੱਸੋ ਇਹੋ ਜੇ ਮਾਹੌਲ ਵਿੱਚ ਕੌਣ ਰਹਿਣਾ ਚਾਹੂਗਾ ਦੋਵਾਂ ਦੀ ਗੱਲ ਧਿਆਨ ਨਾਲ ਸੁਣ ਕੇ ਮਹਾਤਮਾ ਜੀ ਉੱਠ ਕੇ ਤੁਰ ਪਏ ਅਤੇ ਇਹ ਕਹਿੰਦੇ ਹੋਏ ਅੰਦਰ ਵੱਲ ਚਲੇ ਗਏ ਕਿ ਇਹ ਸਮੱਸਿਆ ਬਹੁਤ ਗੰਭੀਰ ਹੈ ਫਿਰ ਮਹਾਤਮਾ ਨੇ ਬਾਹਰ ਆ ਕੇ ਦੋਹਾਂ ਮੁੰਡਿਆਂ ਨੂੰ ਕਿਹਾ ਕਿ ਮੈਂ ਜੋ ਵੀ ਕੰਮ ਤੁਹਾਨੂੰ ਆਖਾਂਗਾ ਉਹ ਤੁਸੀਂ ਕਰੋਗੇ ਮਹਾਤਮਾ ਦੂਰ ਇਸ਼ਾਰਾ ਕਰਦੇ ਹੋਏ ਬੋਲੇ ਇਸ ਸੜਕ ਨੂੰ ਦੇਖੋ ਇਹ ਸੜਕ ਅੱਗੇ ਜਾ ਕੇ ਜਿੱਥੋਂ ਮੁੜਦੀ ਹੈ ਉਥੇ ਇੱਕ ਨਿੰਮ ਦਾ ਦਰਖਤ ਹੈ ਉਸਦੇ ਪੱਤੇ ਤੋੜ ਕੇ ਮੇਰੇ ਕੋਲ ਲੈ ਆਓ ਜਰੂਰ ਮਹਾਤਮਾ ਜੀ ਜਿਵੇਂ ਤੁਸੀਂ ਕਹੋ ਇਹ ਕਹਿ ਕੇ ਦੋਵੇਂ ਨੌਜਵਾਨ ਸੜਕ ਵੱਲ ਨੂੰ ਚੱਲ ਪਏ ਪਰ ਮਹਾਤਮਾ ਨੇ ਉਹਨਾਂ ਨੂੰ ਰੋਕਦਿਆਂ ਕਿਹਾ ਰੁਕੋ ਬੇਟਾ ਮੈਂ ਤੁਹਾਨੂੰ ਦੱਸ ਦੇਵਾਂ ਕਿ ਰਸਤੇ ਵਿੱਚ ਬਹੁਤ ਸਾਰੇ ਖੁੰਖਾਰ ਕੁੱਤੇ ਹਨ ਜੋ ਤੁਹਾਨੂੰ ਆਪਣਾ ਸ਼ਿਕਾਰ ਬਣਾ ਸਕਦੇ ਹਨ ਅਤੇ ਤੁਹਾਡੀ ਜਾਨ ਵੀ ਜਾ ਸਕਦੀ ਹੈ ਕੀ ਤੁਸੀਂ ਪੱਤੇ ਤੋੜ ਕੇ ਲੈ ਸਕੋਗੇ ਫਿਰ ਉਹਨਾਂ ਨੌਜਵਾਨਾਂ ਨੇ ਇੱਕ ਦੂਜੇ ਦੇ ਮੂੰਹ ਵੱਲ ਦੇਖਿਆ ਮਹਾਤਮਾ ਉਹਨਾਂ ਦੇ ਚਿਹਰਿਆਂ ਨੂੰ ਦੇਖ ਕੇ ਸਮਝ ਚੁੱਕੇ ਸਨ ਕਿ ਦੋਵੇਂ ਮੁੰਡੇ ਡਰੇ ਹੋਏ ਹਨ ਪਰ ਫਿਰ ਵੀ ਉਹ ਜਾਣ ਲਈ ਤਿਆਰ ਸਨ ਅਤੇ ਉਹ ਪੱਤੇ ਲਿਆਉਣ ਲਈ ਸੜਕ ਵੱਲ ਚੱਲ ਪਏ ਜਦੋਂ ਸੜਕ ਤੋਂ ਲੰਘੇ ਤਾਂ ਰਸਤੇ ਵਿੱਚ ਉਹਨਾਂ ਨੂੰ ਸੜਕ ਉੱਪਰ ਬੈਠੇ ਕਾਫੀ ਆਵਾਰਾ ਕੁੱਤੇ ਮਿਲੇ ਉਹਨਾਂ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਪਾਰ ਕਰ ਸਕਣ ਪਰ ਇਹ ਸੌਖਾ ਨਹੀਂ ਸੀ ਜਿਵੇਂ ਹੀ ਉਹ ਇੱਕ ਕੁੱਤੇ ਕੋਲੋਂ ਲੰਘੇ ਤਾਂ ਉਸ ਕੁੱਤੇ ਨੇ ਉਹਨਾਂ ਨੂੰ ਬੜੀਆਂ ਡਰਾਉਣੀਆਂ ਨਜ਼ਰਾਂ ਨਾਲ ਘੂਰਿਆ ਫਿਰ ਉਹ ਮਹਾਤਮਾ ਕੋਲ ਵਾਪਸ ਆ ਗਏ ਅਤੇ ਉਹਨਾਂ ਨੇ ਕਿਹਾ ਮਹਾਤਮਾ ਜੀ ਸਾਨੂੰ ਮਾਫ਼ ਕਰ ਦਿਓ ਉਹਨਾਂ ਨੇ ਕਿਹਾ ਮਹਾਤਮਾ ਜੀ ਰਸਤਾ ਬਹੁਤ ਜ਼ਿਆਦਾ ਖਤਰਨਾਕ ਹੈ ਬਹੁਤ ਹੀ ਖੁੰਖਾਰ ਕੁੱਤੇ ਹਨ ਅਸੀਂ ਹੌਸਲਾ ਕਰਕੇ ਇੱਕ ਦੋ ਕੁੱਤਿਆਂ ਨੂੰ ਤਾਂ ਪਾਰ ਕਰ ਲਿਆ ਪਰ ਅਸੀਂ ਉਥੋਂ ਕਿਵੇਂ ਨਾ ਕਿਵੇਂ ਆਪਣੀ ਜਾਨ ਬਚਾ ਕੇ ਨਿਕਲ ਆਏ ਮਹਾਤਮਾ ਬਿਨਾਂ ਕੁਝ ਬੋਲੇ ਕੁਟਿਆ ਦੇ ਅੰਦਰ ਚਲੇ ਗਏ ਅਤੇ ਆਪਣੇ ਚੇਲੇ ਨੂੰ ਬਾਹਰ ਲੈ ਕੇ ਆਏ ਅਤੇ ਉਸ ਨੂੰ ਪੱਤੇ ਤੋੜ ਕੇ ਲਿਆਉਣ ਲਈ ਆਖਿਆ ਉਹ ਚੇਲਾ ਉਸੇ ਸੜਕ ਉੱਪਰੋਂ ਪੱਤੇ ਲੈਣ ਲਈ ਗਿਆ ਅਤੇ ਕੁੱਤਿਆਂ ਦੇ ਵਿਚਕਾਰੋਂ ਲੰਘਿਆ ਫਿਰ ਜਦੋਂ ਥੋੜੀ ਦੇਰ ਹੋ ਗਈ ਤਾਂ ਉਹਨਾਂ ਨੌਜਵਾਨਾਂ ਨੇ ਦੇਖਿਆ ਕਿ ਮਹਾਤਮਾ ਦਾ ਚੇਲਾ ਵਾਪਸ ਉਹਨਾਂ ਵੱਲ ਆ ਰਿਹਾ ਸੀ ਅਤੇ ਉਸਦੇ ਦੋਵੇਂ ਹੱਥਾਂ ਵਿੱਚ ਨਿੰਮ ਦੇ ਪੱਤੇ ਸਨ ਇਹ ਦੇਖ ਕੇ ਦੋਵੇਂ ਮੁੰਡੇ ਹੈਰਾਨ ਹੋ ਗਏ ਮਹਾਤਮਾ ਨੇ ਉਹਨਾਂ ਮੁੰਡਿਆਂ ਨੂੰ ਦੱਸਿਆ ਕਿ ਇਹ ਮੇਰਾ ਚੇਲਾ ਹੈ ਇਹ ਅੰਨ੍ਹਾ ਹੈ ਹਾਲਾਂਕਿ ਇਹ ਦੇਖ ਨਹੀਂ ਸਕਦਾ ਪਰ ਕਿਹੜੀ ਚੀਜ਼ ਕਿੱਥੇ ਹੈ ਇਸ ਨੂੰ ਪੂਰਾ ਗਿਆਨ ਹੈ ਇਹ ਰੋਜ਼ਾਨਾ ਮੈਨੂੰ ਨਿੰਮ ਦੇ ਪੱਤੇ ਲਿਆ ਕੇ ਦਿੰਦਾ ਹੈ ਅਤੇ ਕੀ ਤੁਸੀਂ ਇਹ ਜਾਣਦੇ ਹੋ ਕਿ ਇਸ ਨੂੰ ਆਵਾਰਾ ਕੁੱਤੇ ਕਿਉਂ ਨਹੀਂ ਵੱਢਦੇ ਕਿਉਂਕਿ ਇਹ ਉਹਨਾਂ ਵੱਲ ਜ਼ਰਾ ਵੀ ਧਿਆਨ ਨਹੀਂ ਦਿੰਦਾ ਅਤੇ ਆਪਣੇ ਕੰਮ ਨਾਲ ਕੰਮ ਰੱਖਦਾ ਹੈ ਫਿਰ ਮਹਾਤਮਾ ਨੇ ਉਹਨਾਂ ਮੁੰਡਿਆਂ ਨੂੰ ਸਮਝਾਉਂਦੇ ਹੋਏ ਕਿਹਾ ਕਿ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਇੱਕ ਗੱਲ ਯਾਦ ਰੱਖਣਾ ਕਿ ਜਿਸ ਫਜ਼ੂਲ ਜਹੀ ਚੀਜ਼ ਵੱਲ ਤੁਸੀਂ ਜ਼ਿਆਦਾ ਧਿਆਨ ਦੇਵੋਗੇ ਉਹ ਚੀਜ਼ ਉਹਨਾਂ ਹੀ ਤੁਹਾਨੂੰ ਰੜਕੇਗੀ ਇਸ ਲਈ ਤੁਹਾਡੇ ਲਈ ਇਹੀ ਚੰਗਾ ਹੋਵੇਗਾ ਕਿ ਤੁਸੀਂ ਆਪਣਾ ਧਿਆਨ ਆਪਣੇ ਪਿੱਛੇ ਤੇ ਰੱਖੋ ਮਹਾਤਮਾ ਦੀ ਇਹ ਗੱਲ ਸੁਣ ਕੇ ਦੋਵੇਂ ਨੌਜਵਾਨ ਮਹਾਤਮਾ ਨੂੰ ਨਮਸਕਾਰ ਕਰਨ ਲੱਗੇ ਅਤੇ ਉਹ ਮਹਾਤਮਾ ਦੀ ਗੱਲਬਾਤ ਉਹ ਵੀ ਸਮਝ ਚੁੱਕੇ ਸਨ ਕਿ ਹਾਲਾਤਾਂ ਨਾਲ ਕਿਵੇਂ ਲੜਨਾ ਹੈ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦੇਣਾ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਧੰਨਵਾਦ